ਅੱਜ ਤਾਂ ਮੈਂ ਮਸਾਂ ਹੀ ਬਚੀ ਹਾਂ। ਜੇ ਅੱਜ ਵੀਰਾ ਉੱਥੇ ਮੈਨੂੰ ਦੇਖ ਲੈਂਦਾ ਨਾ, ਤਾਂ ਮੈਂ ਤਾਂ ਅੱਜ ਕੰਮ ਤੋਂ ਜਾਣਾ ਸੀਗਾ।
ਤੂੰ ਮੇਰਾ ਮਜ਼ਾਕ ਕਰੀ ਜਾਂਗੀ, ਮੈਂ ਨਹੀਂ ਗਾਣਾ ਹੈਗਾ ਝਾੜੂ।
ਮੇਰੀ ਗੱਲ ਸੁਣ ਲਾ, ਝਾੜੂ ਨਾ ਤੈਨੂੰ ਹੀ ਲਾਉਣਾ ਪੈਣਾ।
ਮੈਂ ਨਹੀਂ ਗਾਣਾ ਹੈਗਾ, ਆਪ ਹੀ ਗਾਣਾ।
ਨਹੀਂ ਲਾਉਣਾ ਝਾੜੂ?
ਨਹੀਂ ਗਾਣਾ।
ਮੈਂ ਕਹਿ ਰਿਹਾ ਕੋਸ਼ਿਸ਼ ਨਹੀਂ ਕਰਨੀ, ਕਿਉਂਕਿ ਮੇਰੇ ਤੋਂ ਵੱਡਾ ਕੋਈ ਚਲਾਕ ਨਹੀਂ ਆ।
ਉਹ ਤਾਂ ਪਤਾ ਹੀ ਹੈ ਕਿ ਤੁਹਾਡੇ ਤੋਂ।
ਕੀ ਕਿਹਾ? ਬਸ ਕਰੋ, ਬਸ ਕਰੋ, ਜਿੱਤ ਗਿਆ, ਜਿੱਤ ਗਿਆ ਮੈਂ। ਗਾਹਕ ਆ ਗਿਆ, ਗਾਹਕ ਆ ਗਿਆ। ਆ ਜਾਓ, ਆ ਜਾਓ, ਆ ਜਾਓ। ਹਾਂਜੀ।
ਸਤਿ ਸ਼੍ਰੀ ਅਕਾਲ ਵੀਰੇ।
ਵੀਰੇ, ਛੋਲੇ ਭਟੂਰੇ ਵਾਲੀ ਦੁਕਾਨ ਬੰਦ ਆ, ਮੈਂ ਨਾਨ ਲਿਆਦਾ ਤੁਹਾਨੂੰ? ਕੀ ਹੋਇਆ ਵੀਰੇ?
ਮੈਂ O3 ਦੀ ਫੇਸ਼ੀਅਲ ਕਿੱਟ ਲਿਆ ਕੇ ਰੱਖੀ ਸੀ, ਕਿੱਥੇ ਆ? ਮੈਂ ਤੈਨੂੰ ਕੀ ਪੁੱਛਦਾ ਪਿਆ? ਉੱਥੇ ਫੇਸ਼ੀਅਲ ਕਿੱਟ ਪਈ ਸੀ, ਕਿੱਥੇ ਆ? ਮੂੰਹ 'ਚ ਜ਼ਬਾਨ ਹੈ ਨਹੀਂ?
ਵੀਰੇ, ਪਤਾ ਨਹੀਂ, ਉੱਥੇ ਹੀ ਹੋਣੀ ਆ।
ਤੈਨੂੰ ਨਹੀਂ ਪਤਾ?
ਨਹੀਂ ਵੀਰੇ।
ਮੈਨੂੰ ਪਤਾ, ਮੈਂ ਕੈਮਰਾ ਚੈੱਕ ਕੀਤਾ। ਇਹਦਾ ਬੈਗ ਲਿਆਈ ਜਰਾ। ਆਹ ਕੀ ਆ?
ਉਹ ਵੀਰੇ, ਉਹ ਤਾਂ ਗੇਮ ਖੇਡਦੇ ਪਏ।
ਕਿਹੜੀ ਗੇਮ ਖੇਡਦੇ ਸੀ? ਫੇਸ਼ੀਅਲ ਕਿੱਟ ਤੇਰੇ ਬੈਗ 'ਚ ਕਿੱਦਾਂ ਆ ਗਈ, ਇਹ ਦੱਸ।
ਉਹ ਵੀਰੇ, ਗੇਮ ਖੇਡਦੇ ਸੀ। ਇਹਨਾਂ ਤੋਂ ਪੁੱਛ ਲਓ। ਨੇਹਾ, ਸਿਮਰਨ, ਦੱਸੋ ਵੀਰੇ ਨੂੰ, ਗੇਮ ਖੇਡਦੇ ਪਏ ਸੀ ਨਾ ਆਪਾਂ?
ਨਹੀਂ ਵੀਰੇ, ਕੋਈ ਗੇਮ ਨਹੀਂ ਖੇਡੀ ਅਸੀਂ।
ਹੁਣ ਦੱਸ।
ਵੀਰੇ, ਸੱਚੀ ਕਹਿ ਰਿਹਾ, ਗੇਮ ਖੇਡਦੇ ਪਏ ਸੀਗੇ।
ਮੈਨੂੰ ਨਾ ਪਾਗਲ ਨਾ ਸਮਝ, ਹੱਦ ਹੁੰਦੀ ਆ ਯਾਰ। ਤੇਰੇ ਤੋਂ ਇਹ ਉਮੀਦ ਨਹੀਂ ਸੀ ਮੈਨੂੰ। ਤੂੰ ਉਹ ਦੁਕਾਨ ਤੇ ਚੋਰੀ ਕਰੇਂਗਾ ਜਿਹਨੇ ਤੈਨੂੰ ਸਾਰਾ ਕੰਮ ਸਿਖਾਇਆ ਵਾ?
ਉਹ ਵੀਰੇ, ਯਕੀਨ ਕਰੋ ਮੇਰਾ, ਮੈਂ ਨਹੀਂ ਚੋਰੀ ਕੀਤੀ।
ਆਹੋ, ਉੱਡ ਕੇ ਆ ਗਈ ਨਾ ਤੇਰੇ ਬੈਗ 'ਚ, ਮੈਂ ਖੁਦ ਦੇਖਿਆ। ਨਾਲੇ ਤੁਸੀਂ ਬਾਹਰ ਕੀ ਕਰਨ ਗਈਆਂ ਸੀ?
ਵੀਰੇ, ਵੀਰੇ ਨੇ ਭੇਜਿਆ ਸੀਗਾ ਸਾਨੂੰ।
ਉਹ ਵੀਰੇ ਯਕੀਨ।
ਬਾਵੇ, ਮੈਂ ਤੇਰੇ ਤੇ ਯਕੀਨ ਕਰਦਾ ਤੇ ਅੱਜ ਤੂੰ ਮੇਰਾ ਯਕੀਨ ਤੋੜਤਾ। ਤੂੰ ਦੋਨਾਂ ਨੂੰ ਇਕੱਠਿਆਂ ਨੂੰ ਭੇਜਿਆ ਤਾਂ ਕਿ ਤੂੰ ਚੋਰੀ ਕਰ ਸਕੇ।
ਨਹੀਂ ਵੀਰੇ, ਯਕੀਨ ਕਰੋ, ਗੇਮ ਖੇਡੀ ਆ।
ਆਹ ਕਿਹੜੀ ਗੇਮ ਹੋਈ ਯਾਰ? ਤੂੰ ਹੁਣ ਮੈਨੂੰ ਬਹਾਨੇ ਤੇ ਬਹਾਨਾ ਲਾਈ ਜਾਂਦਾ, ਝੂਠ ਤੇ ਝੂਠ ਬੋਲੀ ਜਾਂਦਾ। ਅੱਜ ਤੋਂ ਪਹਿਲਾਂ ਪਤਾ ਨਹੀਂ ਕਿੰਨਾ ਕੁ ਸਮਾਨ ਚੱਕ ਕੇ ਤੂੰ ਲੈ ਕੇ ਗਿਆ ਹੋਵੇਂਗਾ।
ਉਹ ਨਹੀਂ ਵੀਰੇ, ਮੈਂ ਕੁਛ ਨਹੀਂ ਚੱਕ ਕੇ ਲੈ ਕੇ ਗਿਆ, ਤੁਸੀਂ ਚੈੱਕ ਕਰ ਲਓ।
ਕੋਈ ਨਹੀਂ, ਮੈਂ ਕਰਦਾ ਕੈਮਰਾ ਚੈੱਕ, ਕੋਈ ਨਹੀਂ, ਆਰਾਮ ਨਾਲ ਕਰੂੰਗਾ। ਹੁਣ ਮੈਂ ਇੱਕ ਮਹੀਨੇ ਦੀ ਰਿਕਾਰਡਿੰਗ ਚੈੱਕ ਕਰੂੰ। ਮੈਂ ਤੈਨੂੰ ਕਹਿ ਕੇ ਭੇਜਿਆ ਉਹਨਾਂ ਦੀ ਨਿਗਰਾਨੀ ਕਰੀ, ਤੂੰ ਤਾਂ ਆਪ ਹੀ ਚੋਰ ਨਿਕਲਿਆ ਯਾਰ। ਤੂੰ ਮੈਨੂੰ ਉੱਦਾਂ ਕਹਿ ਦਿੰਦਾ ਪੈਸੇ ਦੀ ਲੋੜ ਆ, ਆਹ ਕੰਮ ਕਰਨ ਦੀ ਕੀ ਲੋੜ ਸੀ? ਮੈਂ ਤੈਨੂੰ ਭੋਲਾ ਭਾਲਾ ਸਮਝੀ ਬੈਠਾ, ਤੂੰ ਮੇਰਾ ਫਾਇਦਾ ਚੱਕੀ ਜਾਂਦਾ ਯਾਰ। ਪਹਿਲਾਂ ਪਤਾ ਨਹੀਂ ਕਿੰਨੀਆਂ ਕੁ ਚੋਰੀਆਂ ਕੀਤੀਆਂ ਹੋਣੀਆਂ ਤੂੰ।
ਵੀਰੇ, ਨਹੀਂ ਚੋਰੀ ਕੀਤੀ, ਮੈਂ ਸੱਚੀ ਕਹਿ ਰਿਹਾ ਵਾਂ।
ਯਾਰ ਆਹ ਚੋਰੀ ਨਹੀਂ ਹੁੰਦੀ, ਜਿਹੜਾ ਤੂੰ ਬੈਗ ਦੇ ਵਿੱਚ ਸਮਾਨ ਪਾਇਆ ਚੋਰੀ ਹੁੰਦੀ ਆ ਇਹ। ਮੈਂ ਤੈਨੂੰ ਭੋਲਾ ਹੀ ਸਮਝੀ ਜਾਂਦਾ, ਮੈਨੂੰ ਹੀ ਗਲਤਫਹਿਮੀ ਹੋ ਗਈ ਸੀ। ਮੈਂ ਤੇਰੇ ਸਿਰ ਤੇ ਸਾਰੀ ਦੁਕਾਨ ਛੱਡ ਕੇ ਚੱਲ ਜਾਂਦਾ ਸੀ। ਤੂੰ ਮੇਰਾ ਵਿਸ਼ਵਾਸ ਹੀ ਤੋੜਤਾ ਯਾਰ ਅੱਜ।
ਵੀਰੇ, ਮੈਂ ਨਹੀਂ ਚੋਰੀ ਕੀਤੀ, ਮੈਨੂੰ ਦੁਕਾਨ ਤੋਂ ਨਾ ਕੱਢਿਓ। ਵੀਰੇ, ਗੇਮ ਖੇਡੀ ਸੀਗੀ ਅਸੀਂ ਇਹ।
ਬਸ ਯਾਰ, ਝੂਠ ਤੇ ਝੂਠ, ਝੂਠ ਤੇ ਝੂਠ ਬੋਲੀ ਜਾਂਦਾ, ਉਹਨਾਂ ਦਾ ਨਾਮ ਐਵੇਂ ਲਾਈ ਜਾਂਦਾ। ਉਹ ਤਾਂ ਵਿਚਾਰੀਆਂ ਬਾਹਰ ਗਈਆਂ ਸੀ, ਤਾਂ ਹੀ ਕਹਾਂ ਤੂੰ ਅੱਜ ਤੱਕ ਕੋਈ ਬੰਦਾ ਕਿਉਂ ਨਹੀਂ ਟਿਕਣ ਦਿੱਤਾ। ਚੱਲ ਹੁਣ ਮੇਰੇ ਸਰਾਣੇ ਕੀ ਕਰਦਾ?
ਮੈਂ ਤਾਂ ਚੋਰੀ ਵੀ ਨਹੀਂ ਕੀਤੀ, ਮੇਰਾ ਨਾਮ ਐਵੇਂ ਹੀ ਲੱਗ ਗਿਆ। ਜੇ ਵੀਰੇ ਨੇ ਮੈਨੂੰ ਕੰਮ ਤੋਂ ਕੱਢਤਾ ਤਾਂ ਫਿਰ ਮੇਰਾ ਕੀ ਬਣੂ? ਮੇਰਾ ਤਾਂ ਹੈ ਹੀ ਹੈ, ਮੇਰੇ ਭਰਾ ਦਾ ਕੀ ਬਣੂਗਾ?
ਵੀਰੇ, ਸੌਰੀ।
ਕੀ ਸੌਰੀ? ਤੁਹਾਡੇ ਸੌਰੀ ਦੇ ਚੱਕਰ 'ਚ ਤਾਂ ਮੈਂ ਚੋਰ ਸਾਬਿਤ ਹੋ ਗਿਆ ਨਾ ਅੱਜ।
ਵੀਰੇ, ਤੁਸੀਂ ਟੈਨਸ਼ਨ ਕਿਉਂ ਲੈਂਦੇ ਹੋ? ਵੀਰੇ ਨਾਲ ਮੈਂ ਗੱਲ ਕਰੂੰਗੀ ਨਾ।
ਕੀ ਗੱਲ ਕਰੂੰਗੀ? ਉਦੋਂ ਤਾਂ ਤੁਸੀਂ ਬੋਲੇ ਨਹੀਂ, ਉਦੋਂ ਤਾਂ ਤੁਹਾਡੀ ਜ਼ੁਬਾਨ ਖੁੱਲੀ ਨਹੀਂ।
ਵੀਰੇ, ਵੀਰਾ ਬਹੁਤ ਗੁੱਸੇ 'ਚ ਆ, ਤਾਂ ਹੀ ਤਾਂ ਗੱਲ ਨਹੀਂ ਕੀਤੀ। ਤੁਸੀਂ 2 ਮਿੰਟ ਸਬਰ ਕਰ ਲਓ, ਮੈਂ ਵੀਰੇ ਨੂੰ ਖੁਦ ਸਾਰਾ ਕੁਛ ਜਾ ਕੇ ਦੱਸ ਦੂੰਗੀ।
ਤੁਹਾਡੇ ਸਬਰ ਦੇ ਚੱਕਰ 'ਚ ਨਾ ਵੀਰੇ ਨੇ ਮੈਨੂੰ ਕੰਮ ਤੋਂ ਕੱਢ ਦੇਣਾ।
ਵੀਰੇ, ਨਹੀਂ ਕੱਢਦਾ ਵੀਰਾ ਤੁਹਾਨੂੰ ਕੰਮ ਤੋਂ, ਮੈਂ ਉਸ ਤੋਂ ਪਹਿਲਾਂ ਸਾਰਾ ਕੁਝ ਦੱਸ ਦੂੰਗੀ ਵੀਰੇ ਨੂੰ।
ਕੀ ਦੱਸ ਦੇਂਗੀ? ਗੱਲ ਕਰੋ ਜਾ ਕੇ।
ਵੀਰੇ, ਰੁਕ ਜਾਓ ਨਾ 2 ਮਿੰਟ, ਕਰਦੇ ਹਾਂ ਗੱਲ। ਵੀਰਾ ਇੰਨੇ ਗੁੱਸੇ 'ਚ ਆ, ਜੇ ਵੀਰੇ ਨੇ ਸਾਡੇ ਥੱਪੜ ਮਾਰਤਾ ਫੇਰ? ਵੀਰੇ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ।
ਗੱਲ ਕਰਨ ਨੂੰ ਰਹਿ ਗਿਆ ਕੁਛ ਹੈ?
ਵੀਰੇ, ਮੇਰੀ ਗੱਲ।
ਦੇਖ ਸਿਮਰਨ, ਮੇਰੀ ਗੱਲ ਸੁਣ, ਮੈਂ ਬਹੁਤ ਗੁੱਸੇ 'ਚ ਹਾਂ, ਮੇਰੇ ਤੋਂ ਕੁਛ ਸੁਣ ਨਾ ਲਿਓ। ਤੁਸੀਂ ਇੱਦਾਂ ਕਰੋ, ਮੇਰੇ ਸਾਹਮਣੇ ਵੀ ਨਾ ਆਓ, ਘਰੇ ਜਾਓ।
ਵੀਰੇ, ਪਰ ਹਜੇ ਤਾਂ ਟਾਈਮ ਵੀ ਨਹੀਂ ਹੋਇਆ।
ਮੈਂ ਜੋ ਕਹਿ ਰਿਹਾ ਤੁਹਾਨੂੰ ਸਮਝ ਆ ਰਿਹਾ ਕਿ ਨਹੀਂ ਆ ਰਿਹਾ? ਕਿ ਕੋਈ ਹੋਰ ਭਾਸ਼ਾ ਸਮਝਾਵਾਂ?
ਵੀਰੇ, ਇੱਕ ਵਾਰੀ ਗੱਲ
ਤੂੰ ਤਾਂ ਯਾਰ ਬੋਲ ਹੀ ਨਾ ਮੇਰੀ ਗੱਲ 'ਚ।
ਵੀਰੇ, ਇੱਕ ਵਾਰੀ ਗੱਲ ਤਾਂ ਸੁਣ।
ਘਰੇ ਚੱਲ ਜਾ ਯਾਰ।
ਮੈਂ ਵੀ ਘਰੇ ਜਾਵਾਂ?
ਚਲੋ।
ਵੀਰੇ, ਕੱਲ ਫਿਰ ਮੈਂ ਆਣਾ ਨਾ।
ਸਵੇਰੇ 10 ਵਜੇ ਤਿੰਨੇ ਇੱਥੇ ਚਾਹੀਦੇ ਹੋ, ਸਵੇਰੇ ਗੱਲ ਕਰਾਂਗੇ। ਨਾਲੇ ਤੂੰ ਚਾਬੀਆਂ ਲੈਣ ਨਾ ਆਈ, ਮੈਂ ਦੁਕਾਨ ਖੋਲੂੰਗਾ। ਚਲੋ ਚਲੋ, ਜਲਦੀ ਕਰੋ।
ਵੀਰੇ, ਸਤਿ ਸ਼੍ਰੀ ਅਕਾਲ।
ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਨੇਹਾ, ਮੈਨੂੰ ਇੱਦਾਂ ਲੱਗ ਰਿਹਾ ਵੀਰਾ ਹਜੇ ਵੀ ਆਪਣੇ ਤੋਂ ਗੁੱਸੇ ਆ।
ਮੈਨੂੰ ਵੀ ਇਹੀ ਲੱਗ ਰਿਹਾ ਵੀਰਾ ਗੁੱਸੇ 'ਚ ਆ।
ਉੱਤੋਂ ਅੱਜ ਬਾਵਾ ਵੀਰਾ ਵੀ ਨਹੀਂ ਆਇਆ ਹੈਗਾ।
ਬਾਵਾ ਵੀਰਾ ਤਾਂ ਆਪਣੀ ਵਜ੍ਹਾ ਨਾਲ ਗਿਆ ਵਾ।
ਮੈਂ ਕਹਿੰਦੀ ਆਪਾਂ ਵੀਰੇ ਨੂੰ ਦੱਸ ਨਾ ਦਈਏ।
ਨਹੀਂ ਸਿਮਰਨ, ਤੂੰ ਪਾਗਲ ਆ, ਵੀਰਾ ਹਾਲੇ ਗੁੱਸੇ 'ਚ, ਜੇ ਆਪਾਂ ਦੱਸਿਆ ਨਾ ਆਪਾਂ ਨੂੰ ਵੀਰਾ ਖਿਜਵਾ ਦੇਣਾ।
ਨੇਹਾ, ਆਪਣੀ ਹੀ ਗਲਤੀ ਕਰਕੇ ਵੀਰਾ ਅੱਜ ਘਰੇ ਆ, ਆਪਾਂ ਨੂੰ ਦੱਸਣਾ ਪੈਣਾ ਵੀਰੇ ਨੂੰ।
ਬਾਵਾ ਵੀਰਾ ਤਾਂ ਫੇਰ ਆ ਜਾਊਗਾ, ਆਪਾਂ ਜੇ ਨਿਕਲ ਗਏ ਫੇਰ ਆਪਣਾ ਗੁਜ਼ਾਰਾ ਕਿੱਦਾਂ ਚੱਲੂਗਾ?
ਤੈਨੂੰ ਹੀ ਪਈ ਸੀ ਗੇਮ ਖੇਡਣ ਦੀ।
ਜਦੋਂ ਮਾਹੌਲ ਸਹੀ ਹੋ ਜਾਊਗਾ ਨਾ, ਆਪਾਂ ਫੇਰ ਦੱਸ ਦਾਂਗੇ, ਹੁਣ ਹੀ ਰਹਿਣ ਦਿੰਦੇ ਹਾਂ ਦੱਸਣ ਨੂੰ।
ਹੁਣ ਮੈਂ ਕੀ ਕਰਾਂ? ਮੈਨੂੰ ਬਾਵੇ ਵੀਰੇ ਨੇ ਇੱਥੇ ਕੰਮ 'ਤੇ ਲਵਾਇਆ ਅਤੇ ਅੱਜ ਸਾਡੀ ਵਜ੍ਹਾ ਨਾਲ ਬਾਵਾ ਵੀਰਾ ਹੀ ਇੱਥੋਂ ਹਟ ਜੂਗਾ। ਮੇਰਾ ਨਾ ਦਿਲ ਕਰ ਰਿਹਾ ਕਿ ਮੈਂ ਵੀਰੇ ਨੂੰ ਸਭ ਸੱਚ ਦੱਸਦਾ, ਪਰ ਜੇ ਮੈਂ ਵੀਰੇ ਨੂੰ ਦੱਸਤਾ ਫਿਰ ਵੀਰਾ ਕਿਤੇ ਸਾਨੂੰ ਹੀ ਨਾ ਦੁਕਾਨ ਤੋਂ ਕੱਢ ਦੇਵੇ, ਅਤੇ ਜੇ ਮੈਂ ਨਾ ਦੱਸਿਆ ਤਾਂ ਫਿਰ ਬਾਵਾ ਵੀਰਾ ਕਿਵੇਂ ਆਊਗਾ ਦੁਕਾਨ 'ਤੇ? ਹਾਏ ਰੱਬਾ, ਕਿੱਥੇ ਫਸਾਤਾ ਮੈਨੂੰ। ਮੈਂ ਨਾ ਵੀਰੇ ਨੂੰ ਸਭ ਸੱਚ ਦੱਸ ਹੀ ਦਿੰਦੀ ਹਾਂ। ਵੀਰੇ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਆ ਜ਼ਰੂਰੀ।
ਮੈਂ ਨਹੀਂ ਕਰਨੀ,
ਵੀਰੇ, ਮੈਂ ਤੁਹਾਨੂੰ ਕੱਲ੍ਹ ਬਾਰੇ ਸਭ ਸੱਚ ਦੱਸਣਾ, ਤੁਸੀਂ
ਮੈਂ ਗੱਲ ਹੀ ਨਹੀਂ ਕਰਨੀ ਤੁਹਾਡੇ ਨਾਲ। ਇੱਥੇ ਸਿਰਫ ਕੰਮ ਕਰਨਾ ਹੈ, ਤਨਖਾਹ ਲੈਣੀ ਹੈ ਨਾ ਤੇ ਸਿਰਫ ਕੰਮ ਕਰਨਾ, ਨਾ ਕੋਈ ਗੱਲ ਕਰਨੀ ਆ ਤੇ ਨਾ ਹੀ ਕੋਈ ਰਿਸ਼ਤੇਦਾਰੀ ਕੱਢਣੀ ਆ।
ਪਰ ਵੀਰੇ,
ਕੰਮ ਕਰੋ ਬਸ।
ਵੀਰੇ ਗੱਲ ਸੁਣੋ ਤਾਂ ਸਹੀ ਪਲੀਜ਼।
ਸਿਮਰਨ, ਮੈਂ ਤੈਨੂੰ ਕੀ ਕਹਿ ਰਿਹਾ,
ਵੀਰੇ ਸਤਿ ਸ਼੍ਰੀ ਅਕਾਲ।
ਸੁਣ ਗਈ ਮੇਰੀ ਗੱਲ ਤੈਨੂੰ? ਹਾਂਜੀ, ਸਤਿ ਸ਼੍ਰੀ ਅਕਾਲ। ਠੀਕ ਹੈ,
ਹਾਂਜੀ
ਦੇਖ ਇਹਨੂੰ ਵੀ ਮੈਂ ਉਹੀ ਦੱਸ ਰਿਹਾ ਸੀਗਾ, ਇੱਥੇ ਸਿਰਫ ਕੰਮ ਕਰਨਾ, ਠੀਕ ਹੈ? ਕੋਈ ਕਿਸੇ ਦਾ ਰਿਸ਼ਤੇਦਾਰ ਨਹੀਂ, ਕੋਈ ਕਿਸੇ ਦਾ ਦੁਸ਼ਮਣ ਨਹੀਂ, ਤੇ ਨਾਲੇ ਤੁਸੀਂ ਆਪਸ 'ਚ ਕੋਈ ਗੱਲ ਨਹੀਂ ਕਰਨੀ ਅੱਜ ਤੋਂ ਬਾਅਦ। ਕੰਮ ਕਰੋ ਸਿਰਫ। ਇੱਥੇ ਕਸਟਮਰ ਆਉਂਦਾ, ਕਸਟਮਰ ਅਟੈਂਡ ਕਰੋ। ਜੇ ਕੋਈ ਸਮਾਨ ਥੁੜਦਾ ਉਹਦੀ ਲਿਸਟ ਬਣਨੀ ਚਾਹੀਦੀ ਹੈ, ਉਹ ਭਾਵੇਂ ਤੂੰ ਜਾਵੇਂ ਭਾਵੇਂ ਮੈਂ ਜਾਵਾਂ। ਆਪਸ 'ਚ ਕੋਈ ਫਾਲਤੂ ਗੱਲ ਨਹੀਂ ਕਰਨੀ। ਜੇ ਕੋਈ ਜ਼ਿਆਦਾ ਜ਼ਰੂਰੀ ਹੈ ਮੈਨੂੰ ਪੁੱਛ ਕੇ ਗੱਲ ਕਰਨੀ ਆਪਸ 'ਚ। ਤੂੰ ਅੱਜ ਤੋਂ ਬਾਅਦ ਉੱਤੇ ਰਹੇਂਗਾ, ਸਾਰੀ ਸਫਾਈ ਉੱਥੇ ਕਰਨੀ ਆ, ਨਾਲੇ ਕੈਮਰਾ ਸਾਫ਼ ਕਰਦੀ।
ਠੀਕ ਹੈ ਵੀਰੇ। ਵੀਰੇ, ਮੈਂ ਕੱਲ੍ਹ ਬਾਰੇ ਤੁਹਾਡੇ ਨਾਲ ਗੱਲ ਕਰਨੀ ਸੀ।
ਮੈਂ ਨਹੀਂ ਕਰਨੀ, ਮੈਂ ਕੱਲ੍ਹ ਬਾਰੇ ਕੋਈ ਗੱਲ ਨਹੀਂ ਕਰਨੀ, ਭੁੱਲ ਜਾਓ ਸਾਰੀ ਗੱਲ।
ਵੀਰੇ ਗੱਲ ਸੁਣ ਲਓ, ਮੈਂ ਚੋਰੀ ਨਹੀਂ ਕੀਤੀ।
ਮੈਂ ਕੋਈ ਗੱਲ ਨਹੀਂ ਕਰਨੀ ਵੀਰੇ, ਨਹੀਂ ਗੱਲ ਕਰਨੀ। ਮੈਂ ਤੈਨੂੰ ਪਿਆਰ ਨਾਲ ਕਹਿ ਰਿਹਾ, ਨਹੀਂ ਗੱਲ ਕਰਨੀ ਮੈਂ।
ਵੀਰੇ ਸਿਮਰਨ ਤੋਂ ਵੀ ਪੁੱਛ ਲਓ।
ਵੀਰੇ ਗੱਲ।
ਯਾਰ ਤੁਹਾਨੂੰ ਮੇਰੀ ਗੱਲ ਹੀ ਨਹੀਂ ਸਮਝ ਆਉਂਦੀ।
ਗੇਮ ਖੇਡ
ਮੈਂ ਕਹਿ ਰਿਹਾ ਨਹੀਂ ਗੱਲ ਕਰਨੀ ਦਾ ਮਤਲਬ ਨਹੀਂ ਕਰਨੀ। ਜਿਹੜਾ ਕੰਮ ਕਿਹਾ ਉਹ ਕਰੋ। ਕਰਨਾ ਕਿ ਨਹੀਂ ਕਰਨਾ?
ਕਰਨਾ ਵੀਰੇ।
ਹਾਂਜੀ।
ਸਿਮਰਨ,
ਹਾਂਜੀ ਵੀਰੇ।
ਕੀ ਕਰਦੀ ਆ?
ਕੰਮ ਕਰ ਰਹੀ ਸੀ।
ਕੰਮ ਕਰਦੇ ਸੀ। ਕੱਲ ਕਿਹੜੀ ਗੱਲ ਕਰਨੀ ਸੀ?
ਵੀਰੇ, ਉਹ ਮੈਂ ਕਹਿਣਾ ਸੀ ਕਿ ਬਾਵਾ ਵੀਰਾ ਨਾ ਸੱਚ ਹੀ ਕਹਿ ਰਿਹਾ ਸੀ, ਅਸੀਂ ਗੇਮ ਹੀ ਖੇਡਦੇ ਪਏ ਸੀਗੇ।
ਗੇਮ ਖੇਡਦੇ ਸੀ ਹੈਂ?
ਹਾਂਜੀ।
ਤੇ ਫਿਰ ਕੀ ਹੋ ਗਿਆ? ਮੈਂ ਕਿਹੜਾ ਕੁਝ ਕਹਿਣਾ ਤੁਹਾਨੂੰ? ਡਰਦੇ ਕਿਉਂ ਸੀ? ਕੱਲ ਕਿਉਂ ਨਹੀਂ ਸਾਰੀ ਗੱਲ ਦੱਸੀ ਮੈਨੂੰ?
ਵੀਰੇ, ਕੱਲ੍ਹ ਤੁਸੀਂ ਇੰਨਾ ਗੁੱਸੇ 'ਚ ਸੀਗੇ, ਡਰ ਸੀਗਾ ਕਿਤੇ ਸਾਡੇ ਥੱਪੜ ਹੀ ਨਾ ਮਾਰ ਦੋ।
ਹੱਦ ਹੋ ਗਈ ਤੁਹਾਡੇ ਵਾਲੀ। ਮੈਂ ਤੁਹਾਨੂੰ ਕੁਝ ਕਹਿਣਾ ਵਾ? ਮੈਂ ਤਾਂ ਇਸ ਗੱਲ ਕਰਕੇ ਗੁੱਸੇ ਸੀਗਾ ਕਿ ਤੁਸੀਂ ਇਸ ਦੁਕਾਨ ਦੇ ਵਿੱਚ ਗੇਮ ਖੇਡ ਰਹੇ ਹੋ ਤੇ ਮੈਨੂੰ ਖਿਡਾਈ ਨਹੀਂ ਰਹੇ। ਮੇਰਾ ਨਹੀਂ ਦਿਲ ਕਰਦਾ ਗੇਮ ਖੇਡਣ ਨੂੰ। ਜੇ ਕਸਟਮਰ ਹੈ ਨਹੀਂ ਤਾਂ ਆਪਾਂ ਐਂਟਰਟੇਨਮੈਂਟ ਤਾਂ ਕਰ ਹੀ ਸਕਦੇ ਹਾਂ। ਹੈਂ? ਇੱਕ ਸਭ ਤੋਂ ਵੱਡਾ ਭੋਲੂ ਉਹ, ਉਹਨੇ ਮੈਨੂੰ ਦੱਸਿਆ ਹੀ ਕੁਛ ਨਹੀਂ।
ਵੀਰੇ, ਡਰ ਗਏ ਸੀ ਅਸੀਂ ਕੱਲ੍ਹ।
ਡਰ ਗੇਮ ਖੇਡਣ ਲੱਗੇ ਨਹੀਂ ਡਰ ਲੱਗਿਆ। ਮੇਰਾ ਵੀ ਦਿਲ ਕਰਦਾ ਮੈਂ ਵੀ ਖੇਡਣਾ। ਆਹ ਦੇਖ, ਆਹ ਕੀ ਕੀ ਲਿਖਿਆ ਦੇਖ, ਇਹ ਆਹ ਕੀ ਲਿਖਿਆ,
ਬਾਵਾ ਭੋਲੂ,
ਆਹ ਕੀ ਲਿਖਿਆ,
ਸਿਮਰਨ ਭੋਲੂ, ਲਿਟਲ ਨੇਹਾ ਭੋਲੂ।
ਆਹ ਕੀ ਲਿਖਿਆ? ਸਭ ਤੋਂ ਛੋਟੀ ਭੋਲੂ ਉਹ, ਠੀਕ ਹੈ। ਮੈਂ ਵੀ ਭੋਲੂ ਹੀ ਹਾਂ, Surinder Singh Bholu. ਮੈਨੂੰ ਕਿਹੜਾ ਕੱਲ ਪਤਾ ਲੱਗਿਆ? ਤੁਸੀਂ ਤਾਂ ਗੇਮ ਖੇਡਦੇ ਸੀ, ਮੈਂ ਉਦਾਂ ਹੀ ਗੁੱਸਾ ਕਰੀ ਗਿਆ ਤੁਹਾਡੇ ਤੇ। ਮੈਨੂੰ ਪਤਾ ਹੈ ਕਿਉਂਕਿ ਨਾ ਮੈਨੂੰ ਇੰਨਾ ਯਕੀਨ ਹੈ ਬਾਵਾ ਇਸ ਦੁਕਾਨ ਤੇ ਇਹੋ ਜਿਹਾ ਕੁਝ ਨਹੀਂ ਕਰ ਸਕਦਾ। ਦੱਸੋ ਕਿਉਂ?
ਕਿਉਂ ਵੀਰੇ?
ਮੈਂ ਕਹਿ ਰਿਹਾ ਕਿਉਂਕਿ ਮੈਨੂੰ ਯਕੀਨ ਹੈ, ਮੈਂ ਉਹਦੇ ਸਿਰ ਤੇ ਦੁਕਾਨ ਛੱਡ ਕੇ ਚੱਲ ਜਾਂਦਾ, ਉਹ ਇਦਾਂ ਦਾ ਕੁਝ ਕਰ ਹੀ ਨਹੀਂ ਸਕਦਾ। ਮੇਰੇ ਹਿਸਾਬ ਨਾਲ ਉਹ ਦੁਨੀਆ ਦਾ ਸਭ ਤੋਂ ਇਮਾਨਦਾਰ ਇਨਸਾਨ ਹੈ ਉਹ, ਠੀਕ ਹੈ। ਆਪ ਵੀ ਨਹੀਂ ਕਰੂਗਾ ਤੇ ਤੁਹਾਨੂੰ ਵੀ ਸਹੀ ਰਸਤੇ ਪਾਊਗਾ। ਜਦ ਉਹਨੂੰ ਉਹਦੀ ਤਨਖਾਹ ਟਾਈਮ ਸਿਰ ਮਿਲਦੀ ਹੈ, ਹੈਂ, ਸਾਰੀਆਂ ਉਹਦੀਆਂ ਮੈਂ ਗੱਲਾਂ ਮੰਨਦਾ, ਜੇ ਉਹਨੂੰ ਐਡਵਾਂਸ ਚਾਹੀਦਾ ਐਡਵਾਂਸ ਵੀ ਦਿੰਦਾ, ਫਿਰ ਉਹ ਚੋਰੀ ਕਿਉਂ ਕਰੂਗਾ? ਹੈਂ? ਮੈਂ ਤਾਂ ਇਸ ਕਰਕੇ ਨਾਰਾਜ਼ ਸੀ, ਤੁਸੀਂ ਮੈਨੂੰ ਨਹੀਂ ਖਿਡਾਇਆ। ਮੇਰਾ ਵੀ ਤਾਂ ਦਿਲ ਕਰਦਾ ਨਾ ਖੇਡਣ ਨੂੰ। ਚਲੋ ਅੱਜ ਕੰਮ ਹੋ ਗਿਆ ਨਾ, ਆਪਾਂ ਖੇਡੀਏ ਹੁਣ। ਹੈਂ?
ਚਲੋ ਵੀਰੇ, ਖੇਡਦੇ ਹਾਂ।
ਹਾਂ, ਖੇਡਦੇ ਤਾਂ ਠੀਕ ਹੈ। ਉਹ ਭੋਲੂ ਜਿਹੇ ਨੂੰ ਵੀ ਬੁਲਾ ਲਾ ਨਾ, ਉਹ ਉੱਤੇ ਬੈਠਾ ਵਿਚਾਰਾ ਪਤਾ ਨਹੀਂ ਕੀ ਕਰਦਾ ਹੋਣਾ।
ਮੈਂ ਬੁਲਾਨੀ ਹਾਂ। ਭੋਲੂ ਵੀਰੇ!
ਉਹ ਤੇਰਾ ਦਿਮਾਗ ਖਰਾਬ ਆ, ਬਾਵਾ ਵੀਰਾ ਕਹਿ ਮਾਰੂਗਾ ਤੈਨੂੰ।
ਕੀ ਹੋ ਗਿਆ ਵੀਰੇ? ਸੌਰੀ। ਬਾਵੇ ਵੀਰੇ,
ਹਾਂ ਸਿਮਰਨ।
ਨੀਚੇ ਆਇਓ।
ਉਹਨੂੰ ਭੋਲੂ ਨਾ ਕਿਹਾ ਕਰ, ਤੈਨੂੰ ਕਿਸੇ ਦਿਨ ਮਾਰੂਗਾ ਉਹ।
ਵੀਰੇ, ਗੁੱਸੇ 'ਚ ਨਿਕਲ ਗਿਆ, ਆਈ ਮੀਨ ਚਾ ਚਾ ਚ।
ਮਜ਼ਾ ਹਾਂ, ਤੇਰੇ ਚਾਅ ਚਾਅ ਚ ਨਿਕਲ ਗਿਆ, ਤੈਨੂੰ ਚਾਅ ਚਾਅ ਚ ਉਹਨੇ ਬਾਹਰ ਬਾਹਰ ਕਢਾ ਦੇਣਾ ਈ।
ਕੀ ਕਰਦਾ ਸੀ ਉੱਤੇ?
ਵੀਰੇ ਸਫਾਈ ਕਰਦਾ ਪਿਆ ਸੀ।
ਛੱਡ ਪਰੇ ਸਫਾਈ ਨੂੰ, ਆਪਾਂ ਗੇਮ ਗੂਮ ਖੇਡਦੇ ਹਾਂ ਕੋਈ। ਕਿਉਂ ਬਾਈ?
ਕੀ ਹੋਇਆ ਵੀਰੇ?
ਕੀ ਹੋਇਆ ਕਿ ਮੇਰਾ ਮਨ ਕਰਦਾ ਗੇਮ ਖੇਡਣ ਨੂੰ। ਦੇਖੋ ਬਾਈ, ਆਹ ਪਰਚੀਆਂ ਤਾਂ ਨਾ ਮੈਂ ਇਹਨੂੰ ਪੜ੍ਹਾ ਤੇ ਆਪਣੇ ਚਾਰਾਂ ਦੇ ਨਾਮ ਲਿਖਿਆ ਨਾ, ਕੋਈ ਬੇਈਮਾਨੀ ਤਾਂ ਨਹੀਂ?
ਹਾਂਜੀ।
ਪਹਿਲਾਂ ਮੈਨੂੰ ਇਹ ਦੱਸੋ, ਕੱਲ੍ਹ ਜਿਹੜੀ ਆਪਾਂ ਗੇਮ ਖੇਡੀ ਸੀ, ਕਿਹਨੇ ਦਿਮਾਗ ਲਾਇਆ ਸੀ?
ਵੀਰੇ, ਮੈਂ ਲਾਇਆ ਸੀ।
ਉਹ ਨਿੱਕੀ ਜਿਹੀ ਹੈਗੀ, ਕਿੰਨਾ ਦਿਮਾਗ ਹੈ ਇਹਦਾ, ਮਾਸਟਰਮਾਈਂਡ ਇਹੀ ਲੱਗਦੀ ਹੈ ਮੈਨੂੰ। ਹੈਂ?
ਹਾਂਜੀ।
ਤੇ ਤੂੰ ਮੈਨੂੰ ਕੱਲ੍ਹ ਦੱਸ ਦਿੰਦੀ, ਐਵੇਂ ਵਿਚਾਰੇ ਤੇ ਗਾਲਾਂ ਪਵਾਤੀਆਂ, ਨਾਲੇ ਆਪ ਖਾਧੀਆਂ।
ਵੀਰੇ, ਸਾਨੂੰ ਡਰ ਲੱਗ ਰਿਹਾ ਸੀ।
ਡਰ ਲੱਗ ਰਿਹਾ ਸੀ ਕਿ ਨਹੀਂ? ਚਲੋ ਅੱਜ ਦੀ ਗੇਮ ਪਤਾ ਕੀ ਹੈ, ਇਹ 'ਚ ਨਾ ਮੈਂ ਚਾਰ ਨਾਮ ਲਿਖੇ ਆ, ਠੀਕ ਹੈ? ਆਪਣੇ ਚਾਰਾਂ 'ਚੋਂ ਇੱਕ ਜਣਾ ਕੋਈ ਪਰਚੀ ਚੱਕੂਗਾ, ਠੀਕ ਹੈ? ਤੇ ਜਿਹਦਾ ਨਾਮ ਆ ਗਿਆ, ਮਤਲਬ ਉਹ ਸਾਡੀ ਗੱਲ ਮੰਨੂਗਾ ਬਾਕੀ ਤਿੰਨ ਬੰਦਿਆਂ ਦੀ। ਜਿਵੇਂ ਬਾਬੇ ਵੀਰੇ ਦਾ ਨਾਮ ਆ ਗਿਆ, ਠੀਕ ਹੈ? ਤੇ ਆਪਾਂ ਤਿੰਨੇ ਜੋ ਵੀ ਕਰਾਂਗੇ, ਕਵਾਂਗੇ, ਇਹ ਇਹਨੂੰ ਕਰਨਾ ਪਊਗਾ, ਠੀਕ ਹੈ? ਪਹਿਲਾਂ ਮੈਨੂੰ ਇਹ ਦੱਸੋ, ਹੁਣ ਪਰਚੀ ਕੌਣ ਚੱਕੂਗਾ? ਤੁਹਾਡੇ ਸਾਰਿਆਂ ਚੋਂ ਚਲਾਕ ਕੌਣ?
ਉਹ ਤਾਂ ਵੀਰੇ ਮੈਂ ਆ ਨਾ, ਮੈਂ ਚੱਕੂੰਗਾ ਪਰਚੀ।
ਆਹੋ, ਬਹੁਤ ਚਲਾਕ ਆ ਤੂੰ। ਚੱਕ ਫਿਰ ਪਰਚੀ, ਜਲਦੀ ਚੱਕ। ਓਏ ਮੇਰਾ ਨਾਮ ਆ ਗਿਆ। ਚਲੋ ਦੱਸੋ ਕੀ ਕਰਾਂ, ਦੱਸੋ ਬਈ।
ਵੀਰੇ ਗਾਣਾ ਸੁਣਾ ਦਿਓ ਤੁਸੀਂ।
ਲੈ ਮੈਂ ਨਹੀਂ ਗਾਣਾ ਗੁਣਾ ਸੁਣਾਉਂਦਾ, ਨੱਚ ਕੇ ਦਿਖਾਊਂਗਾ, ਤੁਸੀਂ ਗਾਣਾ ਗਾਓ।
ਵੀਰੇ, ਤੁਸੀਂ ਗਾਣਾ ਗਾਓ, ਤੁਸੀਂ ਨੱਚੋ।
ਤੁਸੀਂ ਕੀ ਕਰੋਗੇ?
ਅਸੀਂ ਨਾਲ ਨੱਚਾਂਗੇ।
ਨਾਲ ਨੱਚੋਗੇ ਨਾ?
ਹਾਂਜੀ।
ਚੱਲ ਬਈ।
ਚਲੋ ਏ। ਤੂੰ ਨੀ ਬੋਲਦੀ ਰਕਾਨੇ, ਤੂੰ ਨੀ ਬੋਲਦੀ, ਤੇਰੇ ਚ ਤੇਰਾ ਯਾਰ ਬੋਲਦਾ।
ਹੋਏ
ਹੋਏ ਹੋਏ ਹੋਏ। ਤੂੰ ਨੀ ਬੋਲਦੀ ਰਕਾਨੇ, ਤੂੰ ਨੀ ਬੋਲਦੀ, ਤੇਰੇ ਚ ਤੇਰਾ ਯਾਰ ਬੋਲਦਾ। ਹੋਏ ਹੋਏ ਹੋਏ।
ਇਹਨੂੰ ਦੇਖ ਕੀ ਹੋ ਗਿਆ ਪਾਗਲ ਜੇ ਨੂੰ, ਗਾਣੇ ਗਾਈ ਜਾਂਦਾ ਇੱਥੇ।
ਹਾਂਜੀ ਵੀਰੇ।
ਤੂੰ ਨੀ ਬੋਲਦੀ ਰਕਾਨੇ, ਤੂੰ ਨੀ ਬੋਲਦੀ, ਤੇਰੇ ਚ ਤੇਰਾ ਯਾਰ ਬੋਲਦਾ। ਹੋਏ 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 ਹੋਏ। ਤੂੰ ਨੀ ਬੋਲਦੀ ਰਕਾਨੇ, ਤੂੰ ਨੀ ਬੋਲਦੀ, ਤੇਰੇ ਚ ਤੇਰਾ ਯਾਰ ਬੋਲਦਾ। ਹੋਏ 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 ਹੋਏ।
ਵੀਰੇ, ਵੀਰੇ, ਕੀ ਕਰੀ ਜਾਂਦੇ ਹੋ? ਚੁੱਪ ਕਰ ਜਾਓ, ਵੀਰੇ ਥੱਲੇ ਗਾਲਾਂ ਕੱਢੀ ਜਾਂਦਾ ਪਿਆ।
ਕਮਾਲ ਕਰਦੀ ਹੈ ਸਿਮਰਨ, ਤੂੰ ਆਪੇ ਤਾਂ ਕਿਹਾ ਵਾ ਕਿ ਤੁਸੀਂ ਗਾਓ, ਵੀਰਾ ਨੱਚੂਗਾ। ਹੋਏ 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 ਹੋਏ।
ਵੀਰੇ, ਵੀਰੇ, ਕੀ ਹੋ ਗਿਆ? ਵੀਰੇ, ਤੁਸੀਂ ਕੀ ਕਰੀ ਜਾਂਦੇ ਪਏ ਹੋ?
ਕੁਛ ਨਹੀਂ,
ਥੱਲੇ ਪਤਾ ਕਿੰਨਾ ਵੀਰੇ ਬੋਲਦਾ ਪਿਆ ਵਾ, ਤੁਹਾਡੀ ਆਵਾਜ਼ ਥੱਲੇ ਤੱਕ ਜਾ ਰਹੀ ਆ।
ਥੱਲੇ ਤੱਕ ਜਾ ਰਹੀ।
ਕੀ ਹੋਇਆ?
ਕੁਛ ਨਹੀਂ, ਮੈਂ ਤਾਂ ਸਫਾਈ ਕਰ ਰਿਹਾ ਸੀਗਾ।
ਫਿਰ ਇੰਨੀ ਉੱਚੀ ਉੱਚੀ ਗਾਣੇ ਕਿਉਂ ਗਾ ਰਹੇ ਸੀਗੇ?
ਗਾਣੇ ਉਹ ਵੀ ਮੈਂ ਗਾ ਰਿਹਾ ਸੀ।
ਤੇ ਹੋਰ ਕੌਣ, ਮੈਂ ਗਾ ਰਹੀ ਸੀ। ਠੀਕ ਹੋ ਤੁਸੀਂ?
ਠੀਕ ਆ।
ਕੀ ਸੀਗਾ ਇਹ?
ਵੀਰੇ, ਵੀਰਾ ਅੱਖਾਂ ਬੰਦ ਕਰਕੇ ਗਾਣੇ ਗਾ ਰਿਹਾ ਸੀਗਾ।
ਤਾਂ ਹੀ ਇਹਨੂੰ ਮੈਂ ਇਕੱਲਾ ਨਹੀਂ ਛੱਡਦਾ। ਇਹਨੂੰ ਫੇਰ ਉਹੀ ਕੰਮ ਹੋਣ ਲੱਗ ਗਿਆ।
ਕੀ ਵੀਰੇ?
ਕੁਛ ਨਹੀਂ, ਉਹਨੂੰ ਥੱਲੇ ਬੁਲਾ। ਬਾਵੇ,
ਹਾਂਜੀ ਵੀਰੇ।
ਜਲਦੀ ਆ ਥੱਲੇ। ਕੀ ਕਰਾਂ ਯਾਰ, ਮੈਂ ਤਾਂ ਫਸਿਆ ਪਿਆ ਵਾਂ। ਜੇ ਤਿੰਨਾਂ ਨੂੰ ਇਕੱਠੇ ਰੱਖਦਾ ਤਾਂ ਮੈਨੂੰ ਕਲਪਾਉਂਦੇ ਆ, ਜੇ ਅਲੱਗ-ਅਲੱਗ ਰੱਖਦਾ ਤਾਂ ਇਹ ਕੁਛ ਹੁੰਦਾ। ਠੀਕ ਆ ਤੂੰ?
ਹਾਂਜੀ ਵੀਰੇ।
ਪਾਣੀ ਪੀਣਾ?
ਨਹੀਂ।
ਯਾਰ ਤੂੰ ਇੱਥੇ ਹੀ ਰਿਹਾ ਕਰ, ਨਾ ਜਾਇਆ ਕਰ ਉੱਤੇ। ਸਿਮਰਨ, ਕੋਈ ਵੀ ਸਮਾਨ ਹੁੰਦਾ ਨਾ, ਤੂੰ ਜਾਇਆ ਕਰ ਉੱਤੇ, ਇਹਨੂੰ ਇਕੱਲੇ ਨੂੰ ਨਹੀਂ ਛੱਡਣਾ ਦੁਕਾਨ ਤੇ, ਠੀਕ ਹੈ?
ਠੀਕ ਹੈ ਵੀਰੇ। ਠੀਕ ਹੈ
ਯਾਰ ਮੇਰਾ ਦਿਲ ਨਹੀਂ ਕਰਦਾ ਮੈਂ ਤੁਹਾਨੂੰ ਡਾਂਟਾਂ ਜਾਂ ਮੈਂ ਤੁਹਾਨੂੰ ਕੁਛ ਫਾਲਤੂ ਬੋਲਾਂ, ਪਰ ਤੁਸੀਂ ਦੇਖੋ ਤੁਸੀਂ ਕੱਲ੍ਹ ਕੀ ਕੀਤਾ।
ਵੀਰੇ।
ਉਹਨੂੰ ਬੁਲਾ ਜਰਾ। ਕੀ ਕੀਤਾ ਤੁਸੀਂ ਕੱਲ੍ਹ, ਮੈਨੂੰ ਦੱਸੋ।
ਵੀਰੇ, ਕੱਲ੍ਹ ਬਾਵੇ ਵੀਰੇ ਦੀ ਕੋਈ ਗਲਤੀ ਨਹੀਂ ਸੀਗੀ।
ਕਿਹਦੀ ਗਲਤੀ ਸੀ ਫਿਰ?
ਵੀਰੇ, ਕੱਲ੍ਹ ਅਸੀਂ ਗੇਮ ਖੇਡਦੇ ਪਏ ਸੀਗੇ ਅਤੇ।
ਇੱਥੇ ਆਪਾਂ ਕੰਮ ਕਰਨ ਆਈਦਾ ਨਾ ਕਿ ਖੇਡਣ ਆਈਦਾ?
ਕੰਮ ਕਰਨ ਵੀਰੇ।
ਫੇਰ ਦੇਖ, ਤੂੰ ਉਹਨਾਂ ਨੂੰ ਬਾਹਰ ਭੇਜਿਆ, ਤੂੰ ਆਪਣੇ ਬੈਗ 'ਚ ਚੀਜ਼ ਪਾਈ, ਮੇਰੇ ਦਿਮਾਗ 'ਚ ਕੀ ਆਊਗਾ ਮੈਨੂੰ ਆਹ ਦੱਸ ਦੇ। ਮੇਰੇ ਦਿਮਾਗ 'ਚ ਇਹੀ ਆਊਗਾ ਨਾ ਤੂੰ ਚੋਰੀ ਕੀਤੀ ਆ।
ਹਾਂਜੀ ਵੀਰੇ।
ਹਾਲਾਂਕਿ ਮੈਨੂੰ ਤੇਰੇ ਤੇ ਅੱਖਾਂ ਬੰਦ ਕਰਕੇ ਯਕੀਨ ਆ। ਇੰਨਾ ਸਮਾਨ ਪਿਆ, ਮੈਂ ਤੇਰੇ ਦੁਆਲੇ ਛੱਡ ਜਾਂਦਾ ਨਾ ਦੁਕਾਨ, ਹਨਾ? ਮੈਂ ਅੱਜ ਤੱਕ ਤੈਨੂੰ ਪੁੱਛਿਆ ਆਹ ਚੀਜ਼ ਕਿੱਥੇ ਗਈ, ਆਹ ਚੀਜ਼ ਉੱਥੇ ਕਿੱਥੇ ਗਈ? ਕਿਹਾ ਮੈਂ ਤੈਨੂੰ ਕੁਛ?
ਨਹੀਂ ਵੀਰੇ।
ਫੇਰ ਹੁਣ ਕੱਲ੍ਹ ਤਾਂ ਮੈਨੂੰ ਸਾਫ਼-ਸਾਫ਼ ਦਿਖਿਆ ਨਾ, ਕੈਮਰੇ ਦੀ ਰਿਕਾਰਡਿੰਗ 'ਚ ਆਇਆ ਨਾ ਕਿ ਤੂੰ ਆਪਣੇ ਬੈਗ 'ਚ ਚੀਜ਼ ਪਾਈ ਆ। ਚਲੋ ਮੰਨ ਲੈਂਦੇ ਹਾਂ ਤੁਸੀਂ ਗੇਮ ਖੇਡਦੇ ਸੀ, ਜੇ ਮੇਰਾ ਨੁਕਸਾਨ ਹੋ ਜਾਏ ਕੌਣ ਜ਼ਿੰਮੇਵਾਰ ਆ?
ਅਸੀਂ ਜ਼ਿੰਮੇਵਾਰ ਹਾਂ ਵੀਰੇ।
ਫੇਰ ਮੈਂ ਤਾਂ ਤੁਹਾਨੂੰ ਹੀ ਕਹੂੰਗਾ ਨਾ। ਦੇਖੋ ਮੇਰਾ ਦਿਲ ਨਹੀਂ ਕਰਦਾ, ਮੈਂ ਆਪਣ ਭੈਣ ਭਰਾ ਵਾਂਗੂ ਰਹਿੰਦੇ ਹਾਂ। ਮੇਰੇ ਨਾਲ ਹੀ ਤੁਹਾਡਾ ਕੰਮ ਚੱਲਦਾ, ਤੁਹਾਡੇ ਨਾਲ ਹੀ ਮੇਰਾ ਕੰਮ ਚੱਲਦਾ। ਆਪਾਂ ਰਲ ਮਿਲ ਕੇ ਰਹਿੰਦੇ ਹਾਂ ਨਾ। ਇਹੋ ਜਿਹੀਆਂ ਹਰਕਤਾਂ ਨਾ ਕਰਿਆ ਕਰੋ, ਮੇਰੇ ਮੂੰਹ 'ਚੋਂ ਨਾ ਕਢਾਇਆ ਕਰੋ। ਮੇਰਾ ਤੁਸੀਂ ਪਰਿਵਾਰ ਹੋ, ਕੀ ਫਾਇਦਾ ਤੁਸੀਂ ਅਲੱਗ-ਅਲੱਗ ਕੰਮ ਕਰੋਗੇ? ਅੱਜ ਤੋਂ ਬਾਅਦ ਇਹੋ ਜਿਹੀ ਕੋਈ ਹਰਕਤ ਨਹੀਂ ਹੋਣੀ ਚਾਹੀਦੀ ਇਸ ਦੁਕਾਨ ਦੇ ਉੱਤੇ, ਠੀਕ ਆ?
ਠੀਕ ਹੈ
ਜਦੋਂ ਮੈਂ ਇੱਥੇ ਆ, ਕੋਈ ਵੀ ਤੁਹਾਨੂੰ ਲੱਗਦਾ ਕਿ ਐਂਟਰਟੇਨਮੈਂਟ ਚਾਹੀਦੀ ਆ ਜਾਂ ਨਹੀਂ ਦਿਲ ਲੱਗ ਰਿਹਾ, ਮੈਨੂੰ ਦੱਸੋ, ਮੈਂ ਸੋਚੂੰਗਾ ਕੀ ਕਰਨਾ। ਸਮਝ ਗਏ ਮੇਰੀ ਗੱਲ?
ਠੀਕ ਆ ਵੀਰੇ।
ਜੀ ਵੀਰੇ।
ਮੈਨੂੰ ਇਹ ਦੱਸੋ, ਕੱਲ੍ਹ ਦੀ ਪਲੈਨਿੰਗ ਕੀਤੀ ਸੀ ਗੇਮ ਖੇਡਣ ਦੀ?
ਵੀਰੇ, ਨੇਹਾ ਦੀ।
ਵੀਰੇ, ਨੇਹਾ ਦੀ।
ਮੈਨੂੰ ਪਤਾ ਸੀ ਭੰਬੀਰੀ ਜੀ ਬਹੁਤ ਤੇਜ਼ ਆ ਇਹ।
ਧਿਆਨ ਰੱਖੋ, ਅੱਗੇ ਤੋਂ ਕੋਈ ਵੀ ਸ਼ਿਕਾਇਤ ਦਾ ਮੌਕਾ ਨਾ ਦਿਓ।
ਠੀਕ ਹੈ।
ਇਹੋ ਜਿਹੀ ਕੋਈ ਹਰਕਤ ਨਹੀਂ ਹੋਣੀ ਚਾਹੀਦੀ ਦੁਕਾਨ 'ਤੇ,
ਠੀਕ ਆ ਵੀਰੇ।
ਠੀਕ ਹੈ? ਇਸ ਵਾਰੀ ਮੈਂ ਤੈਨੂੰ ਮਾਫ ਕਰ ਰਿਹਾ, ਅਗਲੀ ਵਾਰ ਨਹੀਂ ਕਰਨਾ। ਹੋਰ ਪਤਾ ਲੱਗੇ ਮੈਂ ਤੁਹਾਨੂੰ ਤਿੰਨਾਂ ਨੂੰ ਕੱਢਤਾ, ਮੈਂ ਨਵਾਂ ਸਟਾਫ ਭਰਤੀ ਕਰ ਲੈਣਾ। ਤੈਨੂੰ ਪਤਾ ਨਾ ਮੈਂ ਤੈਨੂੰ ਕਿਉਂ ਨਹੀਂ ਕੱਢਦਾ?
ਹਾਂਜੀ ਵੀਰੇ।
ਤੈਨੂੰ ਪਤਾ ਨਾ ਮੈਂ ਤੈਨੂੰ ਇੰਨਾ ਯਕੀਨ ਕਿਉਂ ਕਰਦਾ ਤੇਰੇ ਤੇ? ਹੈਂ?
ਹਾਂਜੀ।
ਉਹ ਤਾਂ ਨਿਆਣੀਆਂ ਨੇ, ਨਵੀਆਂ ਲੱਗੀਆਂ ਨੇ, ਤੂੰ ਤਾਂ ਸਿਆਣਾ ਸੀਗਾ ਨਾ, ਸਮਝ ਸਕਦਾ ਸੀ ਨਾ ਗੱਲ ਨੂੰ। ਨਾਲੇ ਤੈਨੂੰ ਮੈਂ ਆਉਂਦੇ ਹੋਏ ਕਹਿ ਕੇ ਭੇਜਿਆ ਕਿ ਉਹਨਾਂ ਦੀ ਗੱਲਾਂ 'ਚ ਨਾ ਆਈ, ਉਹਨਾਂ ਭਾਣੇ ਮਜ਼ਾਕ ਹੈ, ਮੇਰਾ ਨੁਕਸਾਨ ਹੋ ਜਾਣਾ ਸੀ। ਜੇ ਤੁਸੀਂ ਖੇਡਦੇ ਖੇਡਦੇ ਉੱਤੇ ਚੱਲ ਜਾਂਦੇ, ਕੋਈ ਸਮਾਨ ਚੱਕ ਕੇ ਲੈ ਜਾਂਦਾ ਥੱਲੋਂ, ਫੇਰ? ਹੱਸਣਾ ਖੇਡਣਾ ਜ਼ਰੂਰੀ ਹੈ, ਇਹਦਾ ਮਤਲਬ ਇਹ ਨਹੀਂ ਕੰਮ ਹੀ ਭੁੱਲ ਜਾਓ। ਚਲੋ ਕਰ ਲਓ ਕੰਮ।
ਵੀਰੇ, ਅੱਗੇ ਤੋਂ ਨਾ ਅਸੀਂ ਨਹੀਂ ਖੇਡਾਂਗੇ ਗੇਮ। ਜਦੋਂ ਤੁਸੀਂ ਆਓ, ਨਹੀਂ ਨਹੀਂ, ਜਦੋਂ ਤੁਸੀਂ ਆਓਗੇ ਨਾ ਫਿਰ ਇਕੱਠੇ ਹੀ ਖੇਡਾਂਗੇ ਆਪਾਂ।
ਉਹ ਤਾਂ ਠੀਕ ਹੈ, ਪਹਿਲਾਂ ਮੈਨੂੰ ਆਹ ਦੱਸ, ਖੇਡਾਂਗੇ ਤਾਂ ਠੀਕ ਆ, ਗਾਣਾ ਕਿਹੜਾ ਗਾ ਰਿਹਾ ਸੀ?
ਵੀਰੇ, ਉਹ ਤਾਂ ਮੈਨੂੰ ਐਵੇਂ ਬਸ।
ਕਿਹੜਾ ਗਾਣਾ ਸੀ? ਗਾਣਾ ਤਾਂ ਸੁਣਾ ਦੇ।
ਤੂੰ ਨੀ ਬੋਲਦੀ ਰਕਾਨੇ, ਤੂੰ ਨੀ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ, ਹੋਏ ਹੋਏ ਹੋਏ।
ਕੰਮ ਕਰ ਲਾ, ਹੋਏ ਹੋਏ ਦਾ ਲੱਗਦਾ।
ਵੀਰੇ, ਅੱਗੇ ਤੋਂ ਨਾ ਅਸੀਂ ਇਕੱਲੇ ਨਹੀਂ ਖੇਡਿਆ ਕਰਾਂਗੇ, ਤੁਸੀਂ ਵੀ ਨਾਲ ਖੇਡਿਆ ਕਰੋ ਸਾਡੇ, ਇਕੱਠੇ ਖੇਡਿਆ ਕਰਾਂਗੇ ਆਪਾਂ।
ਕੰਮ ਕਰ ਲਾ ਮੇਰਾ ਭਰਾ, ਹੈਂ?
ਹਾਂਜੀ ਹਾਂਜੀ, ਠੀਕ ਆ।
ਤਨਖਾਹ ਵੇਲੇ ਜਦੋਂ ਮੈਂ ਖੇਡਣ ਲੱਗ ਗਿਆ ਨਾ, ਫਿਰ ਔਖਾ ਹੋਊਗਾ।
ਨਹੀਂ ਨਹੀਂ ਵੀਰੇ, ਤਨਖਾਹ ਤਾਂ ਮੈਂ ਪੂਰੀ ਲੈਣੀ।